ਅੰਮ੍ਰਿਤਸਰ ਦੇ ਪੋਰਸ਼ ਇਲਾਕੇ ਕਸ਼ਮੀਰ ਐਵੇਨਿਊ ਦੀ ਬਟਾਲਾ ਰੋਡ ਨੂੰ ਜਾਂਦੀ ਮੇਨ ਸੜਕ ਤੇ ਪਿਆ ਕੂੜਾ ਇਲਾਕਾ ਨਿਵਾਸੀਆਂ ਲਈ ਪਰੇਸ਼ਾਨੀਆਂ ਦਾ ਕਾਰਨ ਬਣਿਆ ਹੋਇਆ ਹੈ। ਇਲਾਕਾ ਨਿਵਾਸੀਆਂ ਨੇ ਫਾਸਪੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇੱਥੇ ਬਹੁਤ ਲੰਮੇ ਸਮੇਂ ਤੋਂ ਲਗਾਤਾਰ ਲੋਕਾਂ ਵੱਲੋਂ ਕੂੜਾ ਸੁੱਟਿਆ ਜਾਂਦਾ ਹੈ ਅਤੇ ਨਗਰ ਨਿਗਮ ਵੱਲੋਂ ਇੱਥੋਂ ਕੂੜਾ ਚੁੱਕਿਆ ਹੀ ਨਹੀਂ ਜਾਂਦਾ ਜਿਸ ਕਾਰਨ ਇਲਾਕੇ ਵਿੱਚ ਬਦਬੂ ਫੈਲਦੀ ਹੈ ਅਤੇ ਕਈ ਬਿਮਾਰੀਆਂ ਵੀ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ। ਉਨ੍ਹਾਂ ਕਿਹਾ ਕਿ ਇੱਥੇ ਕੁਝ ਬੰਦ ਪਏ ਪਲਾਟਾਂ ਵਿੱਚ ਵੀ ਲੋਕਾਂ ਵੱਲੋਂ ਕੂੜਾ ਸੁੱਟਿਆ ਜਾਂਦਾ ਹੈ। ਉਹਨਾਂ ਨਗਰ ਨਿਗਮ ਦੇ ਅਧਿਕਾਰੀਆਂ ਤੇ ਚੁਣੇ ਹੋਏ ਨੁਮਾਇਦਿਆਂ ਤੋਂ ਮੰਗ ਕੀਤੀ ਕਿ ਇੱਥੋਂ ਇਹ ਕੂੜਾ ਚੁਕਵਾ ਕੇ ਇਲਾਕੇ ਦੀ ਸਫਾਈ ਕਰਵਾਈ ਜਾਵੇ। ਸਰ ਇਹ ਇਸ ਏਰੀਆ ਦਾ ਕਸ਼ਮੀਰੀਏ ਨੂੰ ਨਾਮ ਹੈ। ਇਹਦਾ ਇੰਨਾ ਬੁਰਾ ਹਾਲ ਕਰਤਾ ਲੋਕਾਂ ਨੇ। ਲੋਕੀ ਆਂਟ-ਗਾਂਟ ਲੁਕੀ ਵੀ ਇੱਥੇ ਦੂਰੋਂ-ਦੂਰੋਂ ਲੋਕੀ ਆਉਂਦੇ ਨੇ। ਸੁੰਦਰ ਨਗਰ ਤੋਂ ਇਧਰੋਂ ਖੋਰ ਆ ਇਲਾਕੇ 'ਚੋਂ ਕੂੜਾ ਸੁੱਟ ਕੇ ਚਲੇ ਜਾਂਦੇ ਨੇ। ਔਰ ਬੱਚਿਆਂ ਦੇ ਦੇਖੋ ਅਗੇ ਇਨਫੈਕਸ਼ਨ ਹੋ ਗਿਆ ਸਾਡੇ। ਇਨਾ ਬਦਬੂ ਹੈ ਇੰਨੇ ਬੁਰਾ ਹਾਲ ਹੈ ਕਿ ਨਿਕਲਣਾ ਮੁਸ਼ਕਲ ਹੋ ਜਾਂਦਾ ਹੁਣ ਪਾਣੀ ਆਇਆ ਸੀਗਾ ਪਾਣੀ ਕਰਕੇ ਕੂੜਾ ਸਾਰਾ ਰੋਡ ਤੇ ਆ ਗਿਆ ਔਰ ਨਿਕਲਣਾ ਹਰ ਇੱਕ ਬੰਦੇ ਦਾ ਦੁਖੀ ਹੈ ਚੁੱਕਣ ਵਾਸਤੇ ਆਣਾ ਕਿੰਨੇ ਲੋਕੀ ਆਂਦੇ ਨੇ ਉਹ ਕਾਰਪੋਰੇਸ਼ਨ ਨੇ ਲਿਆਂਦੇ ਮਸ਼ੀਨਾਂ ਪਰੇ ਕਰ ਜਾਂਦੇ ਨੇ ਆਪਣੀ ਕ੍ਰੇਨ ਦੇ ਨਾਲ ਲੇਕਿਨ ਚੁੱਕ ਕੇ ਕੋਈ ਨਹੀਂ ਲੱਗੇ ਜਾਂਦਾ ਪ੍ਰਸ਼ਾਸਨ ਨੂੰ ਬਿਲਕੁਲ ਇਹ ਵੱਲ ਧਿਆਨ ਦੇਣਾ ਚਾਹੀਦਾ ਕਸ਼ਮੀਰ ਐਵ ਨੂੰ ਤਾਂ ਨਾਮ ਨਰਕ ਨਗਰੀ ਬਣਾਤਾ ਇਹਨਾਂ ਨੇ ਇਹ ਨਰਕ ਹੋ ਗਿਆ ਹੈ ਇੱਕਦਮ ਚੁੱਕਦੇ ਨਹੀਂ ਸਾਈਡ ਤੇ ਕਰੀ ਜਾਂਦੇ ਕੂੜੇ ਵਾਲੇ ਰਾਤੀ ਕੋ ਰੇੜੀ ਵਾਲੇ ਆਂਦੇ ਨੇ ਜਿਹੜੇ ਕਾਗੇ ਕੋਈ ਕਲੇਰਾ ਪਾ ਕੇ ਚਲੇ ਜਾਂਦੇ ਨੇ ਔਰ ਪੋਲੂਸ਼ਨ ਫਰੀ ਰਵੇ ਬਿਮਾਰੀਆਂ ਤੋਂ ਬਚਣ ਕਿ ਬੱਚੇ ਦੇਖੋ ਸਾਡੇ ਦੇ ਵੱਡੇ ਵੱਡੇ ਬੱਚੇ ਵੀ ਬੰਦੇ ਬੱਚੇ ਸਭ ਬਿਮਾਰ ਹੋ ਰਹੇ ਨੇ ਕੂੜੇ ਦੇ ਨਾਲ ਪੋਲੂਸ਼ਨ ਦੇ ਨਾਲ ਇੱਕ 50 ਰੁਪਏ ਨਹੀਂ ਖਚਦੇ ਲੋਕ ਇੱਕ 50 ਰੁਪਏ ਮਹੀਨੇ ਦੀ ਵੀ ਫੀਸ ਹੈਗੀ ਹੈ 50 ਰੁਪਏ ਦੇਣ ਤੇ ਆਪਣਾ ਕੂੜਾ ਇੱਥੇ ਉਹਨਾਂ ਨੂੰ ਦੇਣ ਤੇ ਕੂੜਾ ਇੱਥੇ ਸੁੱਟਣਾ ਨਹੀਂ ਚਾਹੀਦਾ ਕਿਸੇ ਨੂੰ ਵੀ ਤੇ ਦੇਖੋ ਕਾਰਪੋਰੇਸ਼ਨ ਨੂੰ ਅੱਧਾ ਧਿਆਨ ਦੇਣਾ ਚਾਹੀਦਾ ਤੇ ਕੈਮਰੇ ਲੱਗਣੇ ਚਾਹੀਦੇ ਜਿਹੜਾ ਕੂੜਾ ਸੁੱਟਦਾ ਮੈਦੇ ਕਰਨ ਨੂੰ ਜੁਰਮਾਨਾ ਲਾਓ ਸਿੱਧੀ ਜੀ ਗੱਲ ਆਹ ਪਲਾਟਾਂ ਦੇ ਅੰਦਰ ਲੋਕੀ ਦੇਖੋ ਜੀ ਪਲਟ ਪਏ ਇੱਥੇ ਲੋਕਾਂ ਦੇ ਪਲਾਟਾਂ 'ਚ ਮ ਇਸ ਕਰਕੇ ਕੌਣ ਝਗੜਾ ਲਵੇ ਮੂਲ ਪ੍ਰਸ਼ਾਸਨ ਨੂੰ ਖੁਦ ਤੇ ਆਉਂਦੇ ਨਾ ਚਾਹੀਦਾ ਕਸ਼ਮੀਰ ਆਣ ਆਰਿਆਂ ਵਾਲੀ ਗਲੀ ਸਾਨੂੰ ਇਹ ਗਲੀ ਵਾਲੇ ਕੂੜਾ ਘੇਰਦੇ ਆ ਆਂਦਾ ਕੂੜਾ ਹਾਂਜੀ ਇਹ ਖਾਲੀ ਫਲੋਰ ਤੇ ਸੁੱਟਦੇ ਆ ਦੇਖੋ ਪੁੰਜਾ ਸਾਰਾ ਢੇਰ ਲੱਗਿਆ ਆ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਥੈਲੀ ਵਾਲ ਆਂਦਾ ਉਹਨਾਂ ਨੂੰ ਚੁਕਾਓ ਨਹੀਂ ਉਹਨਾਂ ਚੁਕਾ ਦਿੰਦੇ ਮਾਲੀਆਂ ਨੂੰ ਭੇਜ ਦਿੰਦੇ ਜੇ ਕੂੜਾ ਸੁੱਟਿਆ ਘਰ ਦਾ ਕੂੜਾ ਵੀ ਔਰ ਕਟਿੰਗ ਕਰਦੇ ਉਹ ਵੀ ਸਾਰਾ ਸਾਨੂੰ ਮੁਸ਼ਕਲ ਆ ਦੇਖੋ ਨਾ ਲੱਗੇ ਸਾਰੇ ਇੰਨਾ ਮੱਛਰ ਜਾਨਵਰ ਕੀੜੇ ਮਕੋੜੇ ਸਭ ਅੰਦਰ ਆਂਦੇ ਨੇ ਆ ਕਹਿੰਦੇ ਆ ਤੇ ਸਾਡੇ ਨਾਲ ਲੜਨ ਨੂੰ ਤਿਆਰ ਹੋ ਜਾਂਦੇ ਕਾ ਤੁਹਾਡੀ ਗਲੀ ਹੈ ਤੁਹਾਡੀ ਗਲੀ ਹੈ ਜਿਹੜਾ ਤੁਸੀਂ ਬੋਲਦੇ ਹੈਗੇ ਉਹ ਸਾਡੀ ਗਲੀ ਨਹੀਂ ਹੈ ਸਰਕਾਰ ਦੀ ਗਲੀ ਹੈ ਪਰ ਤੁਸੀਂ ਕੂੜਾ ਤਾਂ ਨਾ ਸੁੱਟੋ ਜਦ ਤੁਹਾਡਾ ਆਂਦਾ ਕੂੜੇ ਵਾਲਾ ਉਹਨੂੰ ਚੁਕਾ ਦਿਓ ਉਹ ਆਂਦਾ ਰੋਜ਼ ਹੀ ਆਂਦਾ ਹੈ ਉਹ ਕੋ ਮਨਾ ਨਹੀਂ ਕਰਦਾ ਕੂੜੇ ਵਾਸਤੇ ਕੂੜਾ ਚੁੱਕ ਕੇ ਸਾਡਾ ਵੀ ਲੈ ਕੇ ਜਾਂਦਾ ਹੈ ਬੋਰੀਆਂ ਵਰਕੇ ਰੱਖਿਦੀਆਂ ਲਿਵਾਵੇ ਉਹ ਆਂਦਾ ਚੁੱਕ ਕੇ ਲੈ ਜਾਂਦਾ ਸੋ ਦੋਸਤੋ ਫਾਸਟਵੇ ਨਿਊਜ਼ ਚੈਨਲ ਅੰਮ੍ਰਿਤਸਰ ਵੱਲੋਂ ਪਿਛਲੇ ਲਗਭਗ 2 ਮਹੀਨਿਆਂ ਤੋਂ ਮੁਹਿੰਮ ਚੇੜੀ ਗਈ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਸਵੱਛ ਬਣਾਇਆ ਜਾਵੇ ਲੋਕਾਂ ਦੇ ਸਹਿਯੋਗ ਨਾਲ ਇਸ ਮੁਹਿੰਮ ਵਿੱਚ ਲੋਕਾਂ ਦਾ ਸਹਿਯੋਗ ਤਾਂ ਭਰਪੂਰ ਮਿਲ ਰਿਹਾ ਹੈ ਪਰ ਸਬੰਧਿਤ ਵਿਭਾਗ ਦਾ ਜਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਸਹਿਯੋਗ ਦਿਖਾਈ ਨਹੀਂ ਦੇ ਰਿਹਾ ਕਿਉਂਕਿ ਜਗ੍ਹਾ-ਜਗ੍ਹਾ ਸ਼ਹਿਰ ਵਿੱਚ ਕੂੜੇ ਲੱਗੇ ਨੇ ਗੰਦਗੀ ਫੈਲੀ ਹੈ ਬਦਬੂ ਫੈਲ ਰਹੀ ਹੈ ਔਰ ਬਿਮਾਰੀਆਂ ਫੈਲ ਰਹੀਆਂ ਹਨ ਲੋਕ ਪਰੇਸ਼ਾਨ ਹੋ ਰਹੇ ਹਨ ਲੇਕਿਨ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ ਸੋ ਲੋਕਾਂ ਨੇ ਇੱਕ ਵਾਰ ਫੇਰ ਅਪੀਲ ਕੀਤੀ ਹੈ ਸਬੰਧਿਤ ਵਿਭਾਗ ਨੂੰ ਕਿ ਇਸ ਵਾਰ ਧਿਆਨ ਦੇ ਕੇ ਸਮੇਂ ਸਿਰ ਕੂੜਾ ਚੁਕਾਇਆ ਜਾਵੇ ਔਰ ਸ਼ਹਿਰ ਨੂੰ ਸਵੱਛ ਬਣਾਇਆ ਜਾਵੇ ਸਾਫ਼ ਸੁਥਰਾ ਬਣਾਇਆ ਜਾਵੇ ਤਾਂ ਜੋ ਸ਼ਹਿਰ ਵਾਸੀ ਇੱਕ ਸਵੱਛ ਵਾਤਾਵਰਣ ਵਿੱਚ ਰ